ਬੜੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਹੈ ਕਿ ਇਹ ਜਹਾਜ਼ ਕਿਉਂ ਇਦਾਂ ਹੋਇਆ ਹੋਵੇਗਾ, ਕਿਉਂ ਉਹਦੇ ਵਿੱਚ ਐਡੀ ਵੱਡੀ ਟੈਕਨੀਕਲ ਜਿਹੜੀ ਗਲਤੀ ਆ ਗਈ ਤੇ ਉਹਦੇ ਕਰਕੇ ਇਹ ਜਹਾਜ਼ ਕ੍ਰੈਸ਼ ਹੋ ਗਿਆ।
ਤਾਂ ਅਬੈਂਡਨ ਟੇਕ ਆਫ ਵੀ ਨਹੀਂ, ਇੰਜਨ ਕੋਈ ਖਰਾਬ ਹੈ ਵੀ ਮੈਂ ਟੇਕ ਆਫ ਹੀ ਨਹੀਂ ਕਰ ਸਕਦਾ। Then the runway length is available. Pilot ਨੂੰ ਉਹਨੂੰ ਪਾਵਰ ਬੰਦ ਕੀਤਾ ਨੇ, ਉਹ ਕਾਫੀ ਜੇ ਅਖੀਰ ਤੇ ਜਾ ਕੇ ਰੁਕ ਜਾਊਗਾ ਸੇਫ। ਇੱਕ ਇੰਜਨ ਦੇ ਉੱਤੇ ਵੀ ਸੇਫਲੀ ਚੱਕਰ ਲਾ ਕੇ ਸਾਰੇ ਪੈਸੇਂਜਰ ਵਾਪਸ ਆ ਸਕਦੇ। ਟਵਿਨ ਇੰਜਨ ਦਾ ਮਤਲਬ ਹੀ ਇਹੀ ਹੈ, ਦੋ ਇੰਜਨ ਦਾ ਮਤਲਬ ਉਹ the way they are constructed ਕਿ ਦੋ ਇਕੱਠੇ ਫੇਲ ਹੋਣੇ ਆਰ ਜਿਹੜੇ ਮੈਨੂਫੈਕਚਰਰਸ ਨੈਕਸਟ ਟੂ ਇੰਪੋਸੀਬਲ ਵਾਲੀਆਂ ਗੱਲਾਂ ਹੈ। ਕੋਈ mechanical failure of the engines or they could be an pilot error, and ਤੀਜੀ ਚੀਜ਼ ਹੈ ਕੋਈ ਕੋਈ ਸੈਬੋਟੇਜ ਜਾਂ ਸਮਥਿੰਗ ਜਾਂ ਟੈਰਰਿਸਟ ਕੋਈ ਜੋ ਐਕਟੀਵਿਟੀ ਹੋਵੇ, ਕੋਈ ਅਹ, ਇਹੋ ਜਿਹਾ ਕੋਈ ਅਹ, ਕਿ ਬਰਡ ਹਿੱਟ ਵਾਲੀ ਕੋਈ ਗੱਲ ਨਹੀਂ ਹੋਈ ਹੈ। ਦੂਜੀ ਗੱਲ ਹੈ ਹੁਣ ਜਦੋਂ ਕਿ ਦੋਏ ਫਿਊਲ ਫਿਊਲ ਚ ਉਹਦੇ ਚ ਕੁਆਂਟੀਟੀ ਫਿਊਲ ਹੋਣਾ ਚਾਹੀਦਾ, ਫਿਊਲ ਕੋਈ ਬੰਦ ਹੋ ਜਾਵੇ, ਮਕੈਨੀਕਲੀ ਜੇ ਕੋਈ ਚੀਜ਼ ਇੱਕ ਇੰਜਨ ਨੂੰ ਹੋ ਸਕਦੀ, ਦੂਜੇ ਨੂੰ ਇਕੱਠੇ ਨਹੀਂ ਹੋ ਸਕਦੀ। Ultimate of the Boeing industry, ਜਿਹਨੂੰ ਕਹਿੰਦੇ ਡ੍ਰੀਮ ਏਅਰਕ੍ਰਾਫਟ, ਸਾਰੀ ਚੀਜ਼ ਡ੍ਰੀਮ ਗਰਲ ਤੇ ਡ੍ਰੀਮ ਏਅਰਕ੍ਰਾਫਟ, ਓਕੇ, ਇਸ ਤਰੀਕੇ ਨਾਲ ਇਹ ਬਣਾਇਆ ਗਿਆ। ਇਹ 'ਚ ਪੂਰਾ ਕਾਫੀ concept was totally different, the hydraulic systems. ਇਹ ਸਾਡੇ ਏਅਰਫੋਰਸ ਦੇ ਪਾਇਲਟ ਦੀ ਏਅਰਫੋਰਸ ਨੂੰ ਅਸੀਂ ਦੇ ਰਹੇ ਸੀਗੇ। So and that is the time I as a Air Vice Marshal opted and I did a five year tenure and flew the Boeing seven three seven commercially.
ਦੇ ਜਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਇਹਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਕੀ ਕੁਝ ਹੋਇਆ ਹੋਊਗਾ? ਵੀ ਬ- ਇਹਦੇ ਵਿੱਚ ਤਾਂ ਐਂ ਲੱਗਦਾ ਵੀ ਜਿਵੇਂ ਜਹਾਜ਼ ਉੱਡਣ ਲਾਇਕ ਹੈ ਹੀ ਨਹੀਂ ਸੀਗਾ, ਤਾਂ ਵੀ ਉਹਨੂੰ ਮੌਕਾ ਦਿੱਤਾ ਉੱਡਣ ਦਾ ਕਿ ਉੱਡਦਿਆਂ ਸਾਰ ਛੇ ਸੌ ਫੁੱਟ ਤੇ ਗਿਆ ਤੇ ਫਿਰ ਥੱਲੇ ਨੂੰ ਆਉਣਾ ਸ਼ੁਰੂ ਹੋ ਗਿਆ।
ਦੋ ਵੀਡੀਓਜ਼ ਆਈਆਂ, ਅਖੀਰ ਤੇ ਇੱਕ ਜਿਹੜੀ ਕਲਿੱਪ ਆਉਣ ਲੱਗੀ, ਪੂਰਾ ਟੇਕ ਆਫ ਰਨ ਜਿਹ 'ਚ ਦਿਖਿਆ ਗਿਆ ਐਂਡ ਦੇ ਏਅਰਕ੍ਰਾਫਟ ਨੇ ਕਿੱਥੇ ਤੱਕ ਹਾਈਟ ਗੇਨ ਕੀਤਾ, ਕਿੱਦਾਂ ਕ੍ਰੈਸ਼ ਹੋਇਆ। So it was very very shocking for the F D R, ਜਿਹੜਾ ਹੁੰਦਾ flight data recorder and and voice recorder, ਜਿਹੜਾ ਕਾਕਪਿਟ ਕਾਕਪਿਟ ਸੀ ਵੀ ਆਰ, ਇਹ ਮਿਲ ਗਏ ਹੈਗੇ ਆ। ਇਹ ਜਦ ਇਹਦੇ ਐਨਾਲਾਈਜ਼ ਕਰਨਾ, ਸਾਨੂੰ ਸਾਰਿਆਂ ਨੂੰ ਥੋੜਾ ਜਿਹਾ ਏਵੀਏਸ਼ਨ ਵਿੱਚ ਸਬਰ ਕਰਨਾ ਚਾਹੀਦਾ। Let us ਨਾਟ, ਜਿਹਨੂੰ ਕਹਿੰਦੇ ਜੰਪ ਟੂ ਕਨਕਲੂਜਨ, ਤਾਂ ਐਵੇਂ।
ਬਲੈਕ ਬਾਕਸ ਦੀ ਬੜੀ ਚਰਚਾ ਹੋ ਰਹੀ ਹੈ ਕਿ ਜੇ ਕਿਤੇ ਬਲੈਕ ਬਾਕਸ ਮਿਲਦਾ ਤਾਂ ਉਹਦੇ ਵਿੱਚੋਂ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਣਗੀਆਂ। ਇਹਦੇ ਬਾਰੇ ਜ਼ਿਕਰ ਕਰ ਰਹੇ ਹੋ ਤੁਸੀਂ, ਤੇ ਇਹ ਕੀ ਚੀਜ਼ ਹੁੰਦੀ ਹੈ, ਇਹ ਇਹਨੂੰ ਕਿੱਦਾਂ ਆਪਾਂ ਰਿਕਵਰ ਕਰਦੇ ਹਾਂ?
ਕਿਸੇ ਨੇ ਅੰਡਰ ਕੈਰੇਜ ਡਾਊਨ ਕੀਤੀ, ਅੰਡਰ ਕੈਰੇਜ ਅਪ ਕੀਤਾ, ਟੇਕ ਆਫ ਕੀਤਾ, ਉਹ ਹੁੰਦਾ ਫਲਾਈਟ ਡਾਟਾ ਰਿਕਾਰਡਰ, ਕਿੰਨੀ ਹਾਈਟ ਤੇ ਗਿਆ, ਕਿੱਧਰ ਨੂੰ ਮੁੜਿਆ, ਇਹ ਸਾਰਾ ਕੁਝ ਉਹ ਫਲਾਈਟ ਡਾਟਾ ਰਿਕਾਰਡਰ ਰਿਕਾਰਡ ਕਰਦਾ। ਵੌਇਸ ਵਾਜ ਦੋ ਪਾਇਲਟ ਹੁੰਦੇ ਆ ਜਾਂ ਹੋਰ ਵੀ ਕਾਕਪਿਟ ਦੀ ਕੋਈ ਛੋਟੀ ਜਿਹੀ ਛੋਟੀ ਜਿਹੀ ਜੋ ਆਵਾਜ਼ ਹੁੰਦੀ, ਗੱਲ ਕੀਤੀ ਹੈ। ਹੁਣ ਜੇ ਦੋ ਪਾਇਲਟ ਉਡਾਉਣ ਦੇ ਜਿਹੜੇ ਕਾਕਪਿਟ 'ਚ ਹੁੰਦੇ, ਉਹਨਾਂ ਦੀ ਆਪਸ ਦੀ ਤਾਲਮੇਲ ਹੋਣਾ ਬਹੁਤ ਜ਼ਰੂਰੀ ਹੈ। ਤੇ ਉਹਨਾਂ ਦੀ ਵੀ ਜੋ ਐਕਸ਼ਨ ਦੇ ਵਿੱਚ ਉਹ ਕਾਕਪਿਟ ਵੌਇਸ ਰਿਕਾਰਡਰ ਦੱਸਦਾ ਹੈ। ਬਰਡ ਹਿੱਟ ਦੇ ਬਾਰੇ ਸੋਚਦੇ, ਬਰਡ ਹਿੱਟ ਦਾ ਮਤਲਬ ਕਿ ਉਹੀ ਹੈ ਕਿ ਕੋਈ ਚੀਜ਼, ਕੋਈ ਫੋਰਨ ਆਬਜੈਕਟ ਆ ਕੇ ਤੁਹਾਡੇ ਜੇ ਇੰਜਨ ਦੇ ਵਿੱਚ ਪੂਰੀ ਬਰਡ ਸਕ ਇਨ ਹੋ ਜਾਏ, ਉਹ ਇੱਕ ਤਰ੍ਹਾਂ ਨੂੰ ਇੰਜਨ ਨੂੰ ਚੋਕ ਕਰ ਦਿੰਦਾ, ਤਾਂ ਇੰਜਨ ਨੇ ਬੰਦ ਹੋ ਜਾਣਾ।
Air India ਦਾ ਜਹਾਜ਼ ਅਹਿਮਦਾਬਾਦ ਦੇ ਵਿੱਚ ਕੱਲ੍ਹ ਕ੍ਰੈਸ਼ ਹੋ ਗਿਆ। ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਆ ਕਿ ਉੜਦਿਆਂ ਸਾਰ ਉਹ ਜਹਾਜ਼ ਕ੍ਰੈਸ਼ ਕਿਉਂ ਹੋ ਗਿਆ। ਬਹੁਤ ਸਾਰੀਆਂ ਜਾਨਾਂ ਉੱਥੇ ਚਲੇ ਗਈਆਂ ਨੇ, ਬਹੁਤ ਸਾਰੀਆਂ ਇਮੋਸ਼ਨਲ ਸਟੋਰੀਜ਼ ਬਾਹਰ ਆ ਰਹੀਆਂ ਨੇ ਕਿ ਆਪਣੇ ਬੱਚਿਆਂ ਦੇ ਨਾਲ ਕੁਝ ਲੋਕ ਉੱਥੇ ਘੁੰਮਣ ਜਾ ਰਹੇ ਸੀ ਜਾਂ ਸੈਟਲ ਹੋਣ ਜਾ ਰਹੇ ਸੀ, ਪਰ ਉਹ ਉਹਨਾਂ ਦੀ ਆਖਰੀ ਫਲਾਈਟ ਸੀਗੀ। ਹੁਣ ਬੜੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਹੈ ਕਿ ਇਹ ਜਹਾਜ਼ ਕਿਉਂ ਇੱਦਾਂ ਹੋਇਆ ਹੋਵੇਗਾ, ਕਿਉਂ ਉਹਦੇ ਵਿੱਚ ਐਡੀ ਵੱਡੀ ਟੈਕਨੀਕਲ ਜਿਹੜੀ ਗਲਤੀ ਆ ਗਈ ਅਤੇ ਉਹਦੇ ਕਰਕੇ ਇਹ ਜਹਾਜ਼ ਕ੍ਰੈਸ਼ ਹੋ ਗਿਆ। ਮੇਰੇ ਨਾਲ ਏਅਰ ਵਾਈਸ ਮਾਰਸ਼ਲ ਸਰਬਜੀਤ ਸਿੰਘ ਹੋਠੀ ਨੇ, ਜਿਨ੍ਹਾਂ ਦਾ ਫੌਜ ਦੇ ਵਿੱਚ ਵੀ ਬਹੁਤ ਲੰਬਾ ਤਜਰਬਾ ਹੈ ਅਤੇ ਇਹਨਾਂ ਨੇ Air India ਦੇ ਜਹਾਜ਼ ਵੀ ਉਡਾਏ ਨੇ। ਲਗਭਗ ਪੰਜ ਸਾਲ ਦਾ ਇਹਨਾਂ ਦਾ ਐਕਸਪੀਰੀਅੰਸ ਹੈ ਜਿਹੜਾ Air India ਦੇ ਜਹਾਜ਼ ਦੇ ਪਾਇਲਟ ਰਹੇ ਨੇ। ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਅਸਲ ਦੇ ਵਿੱਚ ਉਹਦੇ ਵਿੱਚ ਕੀ ਟੈਕਨੀਕਲ ਖਰਾਬੀ ਹੋ ਸਕਦੀ ਹੈ ਜਾਂ Air India ਦੇ ਜਹਾਜ਼ ਕਿਵੇਂ ਦੇ ਆ, ਕਿਉਂਕਿ ਇਹਨਾਂ ਦੇ ਬਾਰੇ ਇਹ ਵੀ ਚਰਚਾ ਬਹੁਤ ਹੁੰਦੀ ਰਹੀ ਕਿ Air India ਨੇ ਆਪਣੇ ਜਹਾਜ਼ ਉਸ ਤਰੀਕੇ ਨਾਲ ਮੇਨਟੇਨ ਨਹੀਂ ਕੀਤੇ ਜਿਸ ਤਰੀਕੇ ਦੇ ਰੱਖਣੇ ਚਾਹੀਦੇ ਸੀਗੇ, ਅਤੇ ਤਾਂ ਹੀ ਕਰਕੇ ਇਹ ਜਿਹੜਾ ਕੱਲ੍ਹ ਵੱਡਾ ਹਾਦਸਾ ਹੋ ਗਿਆ। ਤਾਂ ਹੋਠੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ।
Thank you ਜੀ ਤੁਹਾਡਾ ਵੀ ਆਉਣਾ। ਕਿ ਯੈਸ, ਇਹ ਜਿਹੜਾ ਕੱਲ੍ਹ ਹਾਦਸਾ ਹੋਇਆ ਹੈ, ਇਹ ਬਹੁਤ ਹੀ ਸੈਡ ਐਂਡ ਵੈਰੀ ਟੱਚਿੰਗ ਹੈ। ਮੈਂ ਵੀ ਕੱਲ੍ਹ ਦਾ ਜਦੋਂ ਤੋਂ ਅਖਬਾਰ ਤੋਂ, ਮੈਂ ਟੈਲੀਵਿਜ਼ਨ ਤੋਂ ਉੱਠਿਆ ਹੀ ਨਹੀਂ ਹੈ, ਟਰਾਈਂਗ ਟੂ ਅੰਡਰਸਟੈਂਡ ਕੀ ਹੋਇਆ ਕੀ ਹੈਗਾ। ਆਪਣੇ ਕੁਲੀਗਸ ਨਾਲ ਫੋਨ ਕਰ ਰਿਹਾ, ਕਲੋਜ਼ਲੀ ਮੋਨੀਟਰ ਕੀਤਾ। ਯੈਸ, ਕੀ ਹੋਇਆ ਹਾਲੇ ਵੀ ਜਦ ਤੱਕ ਇਨਕੁਆਇਰੀ ਨਹੀਂ ਖਤਮ ਹੋਣ ਕੋਈ ਮੈਂ ਕੋਈ ਨਹੀਂ ਦੱਸ ਸਕਦਾ, ਬਟ ਆਪਣਾ ਤਜਰਬੇ ਦਾ ਹਿਸਾਬ ਕਿੱਦਾਂ ਕਿਸ ਲੈਵਲ ਤੇ ਹੋਇਆ, ਉਹਦੀ ਅਸੀਂ ਚਰਚਾ ਕਰ ਸਕਦੇ ਹਾਂ।
ਵੈਸੇ ਤਾਂ ਸਰ ਤੁਹਾਡਾ ਆਰਮੀ ਦੇ ਵਿੱਚ, ਫੌਜ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਕਿ ਤੁਸੀਂ ਬਹੁਤ ਲੰਬਾ ਸਮਾਂ ਫਾਈਟਰ ਜੈਟ ਉਡਾਏ ਨੇ, ਅਤੇ ਲਗਭਗ ਪੰਜ ਸਾਲ ਦਾ ਐਕਸਪੀਰੀਅੰਸ ਰਿਹਾ Air India ਦੇ ਨਾਲ ਤੁਹਾਡਾ ਕਿ ਤੁਸੀਂ ਉਹਨਾਂ ਦੇ ਪਾਇਲਟ ਵੀ ਰਹੇ ਹੋ।
ਹਾਂਜੀ ਹਾਂਜੀ ਜਿੱਦਾਂ ਸਾਡਾ ਮੇਰੇ ਏਅਰਫੋਰਸ ਦਾ ਕੈਰੀਅਰ ਖਤਮ ਹੋ ਰਿਹਾ ਸੀਗਾ, ਇੱਧਰਲੇ ਪਾਸੇ ਦੋ ਸੌ ਚਾਰ ਦੇ ਵਿੱਚ ਵੈਰੀ ਬਿਗ Air India ਦੀ ਐਕਸਪੈਂਸ਼ਨ ਹੋਈ ਕਿ ਐਕਸਪੈਂਸ਼ਨ ਦੇ ਵਿੱਚ ਅਸੀਂ ਨਾ Air India ਨੇ ਤਿੰਨ ਨਵੇਂ ਟਾਈਪ ਦੇ ਜਹਾਜ਼ ਲਏ। ਇੱਕ ਤਾਂ ਸੱਤ ਸੌ ਸੱਤਰ ਸੱਤ, which was for medium haul ਵਾਸਤੇ ਜਿਹਨੂੰ ਕਹਿੰਦੇ ਆ, ਉਹ ਜਿਹੜੇ ਚਾਰ ਤੋਂ ਪੰਜ ਘੰਟੇ ਫਲਾਈਟ ਵਾਸਤੇ, ਉਹ ਜਹਾਜ਼ ਵੀਹ ਪੱਚੀ ਖਰੀਦੇ। ਸੱਤ ਸੌ ਸੱਤਰ ਵਾਈਡ ਬੋਡੀਡ ਲੌਂਗ ਡਿਸਟੈਂਸ ਵਾਸਤੇ ਲਵਾ ਜਹਾਜ਼, ਤੇ ਇਹ ਡ੍ਰੀਮ ਲਾਈਨਰ ਵੀ ਨਾਲ, ਜਿਹੜਾ Dreamliner, it was the ultimate of the Boeing industry, ਜਿਹਨੂੰ ਕਹਿੰਦੇ ਡ੍ਰੀਮ ਏਅਰਕ੍ਰਾਫਟ, ਸਾਰੀ ਚੀਜ਼ ਡ੍ਰੀਮ ਗਰਲ ਤੇ ਡ੍ਰੀਮ ਏਅਰਕ੍ਰਾਫਟ, ਓਕੇ। ਇਸ ਤਰੀਕੇ ਨਾਲ ਇਹ ਬਣਾਇਆ ਕਿ ਇਹ 'ਚ ਪੂਰਾ ਕਾਫੀ concept was totally different. The hydraulic systems were you know were changed into electrical system to make it safer, comfortable and very economical. So ਉਸ ਦੌਰਾਨ ਦੇ ਵਿੱਚ ਨਾ ਜਿਹੜੀ ਇਸ ਐਕਸਪੈਂਸ਼ਨ ਨੂੰ ਦੇ ਪਾਇਲਟ ਦੀ ਲੋੜ ਸੀਗੀ, so Air India approached Air Force, and Air Force, naturally being a fighting arm, we could not release any young uh, pilots. So the option of Air Force offered to give us senior pilots, ਜਿਹੜੇ ਅਸੀਂ ਰਿਟਾਇਰ ਹੋ ਰਹੇ ਸੀਗੇ, ਸਾਡਾ ਕੈਰੀਅਰ ਏਅਰ ਫੋਰਸ ਖਤਮ ਹੋ ਰਿਹਾ ਸੀਗਾ, because Air India the as per the international D G C A ਦੇ ਰੂਲ ਦੇ ਵਿੱਚ a commercial pilot can fly up to the age of sixty-five. ਤਾਂ ਪੰਜ ਸਾਲ you know commercial point of view, ਜੇ ਟ੍ਰੇਨਡ ਪਾਇਲਟ, ਜਿਹਦਾ ਸਾਡਾ previous experience is more than enough to give balance out ਸਾਡੀ training cost and give output to the company. So ਇਹ ਗੈਪ ਬਿਲਡ ਕਰਨ ਨੂੰ ਇਹ ਸਾਡੇ ਏਅਰ ਫੋਰਸ ਦੇ ਪਾਇਲਟ ਦੀ ਏਅਰ ਫੋਰਸ ਨੂੰ ਅਸੀਂ ਦੇ ਰਹੇ ਸੀਗੇ। So and that is the time I as a Air Vice Marshal opted and I did a five year tenure and flew the Boeing seven thirty-seven commercially.
ਤੁਸੀਂ ਜ਼ਿਆਦਾਤਰ ਕਿਹੜੇ ਰੂਟ ਤੇ ਉੱਤੇ ਜਹਾਜ਼ ਉਡਾਉਂਦੇ ਉਡਾਉਂਦੇ ਰਹੇ ਹੋ Air India ਦਾ?
So like S ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਮੇਰਾ ਬ੍ਰਾਂਡ ਨਿਊ ਜਹਾਜ਼ Boeing seven thirty-seven, ਇਹ seven thirty-seven ਦਾ ਸੀਰੀਜ਼ ਦਾ ਸਭ ਤੋਂ you know it like a was a freak good design, ਤੇ ਇਹਦੇ ਬੜੇ ਹੋਰ ਸੀਰੀਜ਼ ਬਣੇ। ਤਾਂ ਜਦੋਂ ਮੇਰਾ ਟਾਈਮ ਆਇਆ ਕਿ ਅੱਠ ਸੌ ਨਵੇਂ ਨਵੇਂ ਆਏ ਸੀ seven thirty-seven eight hundred, brand new aircraft had come you know ਦੋ ਜਿਹੜੀ ਮਾਡਲ ਜਿਹੜਾ ਜਹਾਜ਼ ਸੀ seven thirty-seven ਵਾਸ ਪੁਰਾਣਾ ਹੀ tested model C, but changing with the electronics material, so it was a brand new aircraft which was comparable even to the triple seven ਜਿਹੜੇ ਬਾਅਦ ਦਾ ਜਹਾਜ਼, ਉਹਨਾਂ ਵੀ ਮਾਡਰਨ ਕਈ ਗੱਲਾਂ ਤੋਂ ਮੰਨਿਆ ਜਾਂਦਾ ਸੀ। ਤੇ ਦੂਜੇ ਹੋਰ ਜਹਾਜ਼ ਸੀਗੇ ਟ੍ਰਿਪਲ ਸੈਵਨ, ਜਿੱਦਾਂ ਤੁਹਾਨੂੰ ਦੱਸਿਆ, it was a long range. But you ask me ਕਿ ਮੈਂ ਕਿੱਥੇ ਕੀਤਾ, like it was a medium haul medium haul ਲਈ ਸੀਗਾ। It was medium haul ਹੈ ਕਿ ਸਾਡੀ ਕੰਟਰੀ ਤੋਂ ਜਿਹੜੀਆਂ, if you see eastern side ਦੇ ਵਿੱਚ ਜਿਹੜੀਆਂ ਸਾਰੀਆਂ airfields, I flown over there to Dubai, Abu Dhabi, Muscat, ਇੱਧਰਲੇ ਪਾਸੇ ਕੁਵੈਤ ਤਾਈਂ ਵੀ ਅਸੀਂ, ਔਰ ਦੋਹਾ ਐਂਡ ਸਲਾਲਾ, ਇਸ ਓਮਾਨ, ਇਹਦੀ ਇੱਧਰ। ਐਂਡ ਜੇ ਇੱਧਰਲੇ ਤੁਸੀਂ ਵੈਸਟ ਵੱਲ ਜਾਓ ਤਾਂ ਜਿਹੜੀ ਰੇਂਜ ਸੀਗੀ ਵੀ ਟੁਕ ਅਸ ਟੂ ਥੱਲੇ ਪਹਿਲਾਂ Colombo, I flown to Singapore, flown to Kuala Lumpur, Bangkok. So ਇਹ ਇੰਨੀ ਕੁ ਰੇਂਜ ਵਾਲੇ ਇਹ ਸਾਡਾ ਜਹਾਜ਼ ਸੀ which I I flew for for five years.
sir, ਵੈਸੇ ਤਾਂ ਤੁਹਾਡਾ ਇੰਡੀਅਨ ਜਿਹੜਾ Air India ਦੇ ਨਾਲ ਵੀ ਤਜਰਬਾ ਹੈਗਾ। ਜਦੋਂ ਕੱਲ੍ਹ ਤੁਸੀਂ ਉਹ ਹਾਦਸਾ ਦੇਖਦੇ ਹੋ ਜਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਇਹਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਕੀ ਕੁਝ ਹੋਇਆ ਹੋਊਗਾ? ਵੀ ਬ- ਇਹਦੇ ਵਿੱਚ ਤਾਂ ਐਂ ਲੱਗਦਾ ਵੀ ਜਿਵੇਂ ਜਹਾਜ਼ ਉੱਡਣ ਲਾਇਕ ਹੈ ਹੀ ਨਹੀਂ ਸੀਗਾ, ਤਾਂ ਵੀ ਉਹਨੂੰ ਮੌਕਾ ਦਿੱਤਾ ਉੱਡਣ ਦਾ ਕਿ ਉੱਡਦਿਆਂ ਸਾਰ ਛੇ ਸੌ ਫੁੱਟ ਤੇ ਗਿਆ ਤੇ ਫਿਰ ਥੱਲੇ ਨੂੰ ਆਉਣਾ ਸ਼ੁਰੂ ਹੋ ਗਿਆ। ਜਦੋਂ ਤੁਸੀਂ ਵੀਡੀਓ ਦੇਖੀ, ਤੁਹਾਡੇ ਮਨ 'ਚ ਕੀ ਆਇਆ ਪਹਿਲਾਂ ਵੀ ਇਹ ਕਿਉਂ ਹੋਇਆ ਹੋਊਗਾ ਇਹਦਾ?
ਹਾਂਜੀ, ਇਹ ਜਿਹੜੇ ਵੀਡੀਓ ਦੇਖੇ, ਮੈਂ ਵੀ ਬਹੁਤ ਵਾਰੀ ਦੇਖਿਆ ਜੀ। ਅਖੀਰਲੀ ਦੋ ਦੋ ਵੀਡੀਓਜ਼ ਆਈਆਂ, ਅਖੀਰ ਤੇ ਇੱਕ ਜਿਹੜੀ ਕਲਿੱਪ ਆਉਣ ਲੱਗੀ, ਪੂਰਾ ਟੇਕ ਆਫ ਰਨ ਜਿਹ 'ਚ ਦਿਖਿਆ ਗਿਆ ਐਂਡ ਦੇ ਏਅਰਕ੍ਰਾਫਟ ਨੇ ਕਿੱਥੇ ਤਾਈਂ ਹਾਈਟ ਗੇਨ ਕੀਤਾ, ਕਿੱਦਾਂ ਕ੍ਰੈਸ਼ ਹੋਇਆ। So it was very very shocking, and yes, like as a pilot also, as a good professional, we must wait for the F D R ਜਿਹੜਾ ਹੁੰਦਾ flight data recorder and and voice recorder ਜਿਹੜਾ ਕਾਕਪਿਟ ਕਾਕਪਿਟ C V R, ਇਹ ਮਿਲ ਗਏ ਹੈਗੇ ਆ। ਇਹ ਜਦ ਇਹਦੇ ਐਨਾਲਾਈਜ਼ ਕਰਨਾ, ਸਾਨੂੰ ਸਾਰਿਆਂ ਨੂੰ ਥੋੜ੍ਹਾ ਜਿਹਾ ਏਵੀਏਸ਼ਨ ਵਿੱਚ ਸਬਰ ਕਰਨਾ ਚਾਹੀਦਾ। Let us ਨਾਟ, ਜਿਹਨੂੰ ਕਹਿੰਦੇ ਜੰਪ ਟੂ ਕਨਕਲੂਜਨ, ਤੇ ਐਵੇਂ ਅਫਵਾਹ ਫਲਾਈ ਏ, ਉਹ ਚੀਜ਼ ਬਿਲਕੁਲ ਸਾਹਮਣੇ ਆ ਜਾਣੀ। ਇਹ ਚੀਜ਼ਾਂ ਇੰਨੀਆਂ well recorded, minute to minute, second to second, ਜਹਾਜ਼ ਨੇ ਕੀ ਕੀਤਾ, ਪਾਇਲਟਸ ਨੇ ਕੀ ਕੀਤਾ, ਸਾਰਾ ਕੁਝ ਸਾਹਮਣੇ ਆ ਜਾਣਾ।
ਇੱਕ ਬਲੈਕ ਬਾਕਸ ਦੀ ਬੜੀ ਚਰਚਾ ਹੋ ਰਹੀ ਹੈ ਕਿ ਜੇ ਕਿਤੇ ਬਲੈਕ ਬਾਕਸ ਮਿਲਦਾ ਤਾਂ ਉਹਦੇ ਵਿੱਚੋਂ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਣਗੀਆਂ। ਇਹਦੇ ਬਾਰੇ ਜ਼ਿਕਰ ਕਰ ਰਹੇ ਹੋ ਤੁਸੀਂ, ਤੇ ਇਹ ਕੀ ਚੀਜ਼ ਹੁੰਦੀ ਹੈ, ਇਹ ਇਹਨੂੰ ਕਿੱਦਾਂ ਆਪਾਂ ਰਿਕਵਰ ਕਰਦੇ ਹਾਂ?
ਹਾਂ ਹਾਂ ਸੋ ਉਹੀ ਦੱਸਿਆ ਨਾ, ਇਹਨੂੰ ਬਲੈਕ ਬਾਕਸ ਕਹਿੰਦੇ ਨਾਮ ਸ਼ੁਰੂ ਤੋਂ, ਜਾਣੀ ਕਿ ਗਲਤ ਚੀਜ਼ਾਂ ਜਿਹੜੀਆਂ ਕੋਈ ਹੋਈਆਂ ਉਹਨਾਂ ਵੀ ਰਿਕਾਰਡ ਕਰਨ ਨੂੰ। ਬਟ ਐਕਚੁਅਲੀ ਇਹ ਔਰੰਜ ਰੰਗ ਦਾ ਬੜਾ ਟੈਲੀਵਿਜ਼ਨ ਤੇ ਦਿਖਾ ਰਿਹਾ ਕਿ ਇਹ ਹੁੰਦਾ ਇਹੋ ਜਿਹਾ। It is basically a recording all the electronically, all the parameters are recorded on in it, okay? ਇੱਕ ਇੱਕ ਜਿਹਨੂੰ ਕਹਿੰਦੇ ਆ F D R, flight data recorder. ਜੋ ਫਲਾਈਟ ਡਾਟਾ ਰਿਕਾਰਡਰ ਦਾ ਮਤਲਬ ਹੈ ਸਾਰਾ ਕੁਝ ਇੰਜਨ ਦਾ ਕੰਮ, ਜੋ ਫਲਾਈਂਗ ਦਾ ਕੰਮ, ਜੋ ਕੁਝ ਵੀ ਹੋਇਆ, ਜਦੋਂ ਇੰਜਨ ਸਟਾਰਟ ਹੋਇਆ, ਕਿੰਨੀ ਆਰਪੀਐਮ ਗਈ, ਕਿੰਨੀ ਸਪੀਡ ਆਰਪੀਐਮ ਦੀ ਗਈ, ਇੰਜਨ ਦੀ ਕੀ ਪਰਫਾਰਮੈਂਸ, ਹਾਈਡ੍ਰੋਲਿਕ ਦੀ ਕੀ ਪਰਫਾਰਮੈਂਸ, ਸਾਰਾ ਕੁਝ ਉਹ ਰਿਕਾਰਡ ਹੋ ਰਿਹਾ। ਦੂਜੇ ਵੱਲੋਂ ਫਲਾਈਂਗ ਦੇ ਵਿੱਚ ਜਹਾਜ਼ ਨੂੰ ਕਿੱਧਰ ਨੂੰ ਮੁੜਿਆ, ਕਿੱਧਰ ਨੂੰ ਸਿੱਧਾ ਕੀਤਾ, ਕਿਸੇ ਨੇ ਅੰਡਰ ਕੈਰੇਜ ਡਾਊਨ ਕੀਤੀ, ਅੰਡਰ ਕੈਰੇਜ ਅਪ ਕੀਤਾ, ਟੇਕ ਆਫ ਕੀਤਾ, ਉਹ ਹੁੰਦਾ ਫਲਾਈਟ ਡਾਟਾ ਰਿਕਾਰਡਰ। ਕਿੰਨੀ ਹਾਈਟ ਤੇ ਗਿਆ, ਕਿੱਧਰ ਨੂੰ ਮੁੜਿਆ, ਸੋ ਇਹ ਸਾਰਾ ਕੁਝ ਉਹ ਫਲਾਈਟ ਡਾਟਾ ਰਿਕਾਰਡਰ ਰਿਕਾਰਡ ਕਰਦਾ। ਔਰ ਇਹੋ ਜਿਹੀ ਚੀਜ਼ਾਂ ਮਿਲ ਗਈ ਆਲਰੇਡੀ, ਕਿਉਂਕਿ ਇਹ ਹੀਟ ਪ੍ਰੂਫ, ਐਕਸੀਡੈਂਟ ਪ੍ਰੂਫ ਹੁੰਦੀ ਹੈ, ਉਹ ਕਿਤੇ ਨਹੀਂ ਜਾਂਦੀ। ਸੋ ਇਹਨਾਂ ਨੂੰ they're going to take some time, couple of days to analyze it. ਤਾਂ ਦੂਜਾ ਹੁੰਦਾ ਜਿਹਨੂੰ ਬਲੈਕ ਬਾਕਸ, ਉਹਨੂੰ ਸੀ ਵੀ ਆਰ ਸੱਦਦੇ, ਕਾਕਪਿਟ ਵੌਇਸ ਰਿਕਾਰਡਰ। ਵੌਇਸ ਵਾਜ ਦੋ ਪਾਇਲਟ ਹੁੰਦੇ ਆ ਜਾਂ ਹੋਰ ਵੀ ਕਾਕਪਿਟ ਦੀ ਕੋਈ ਛੋਟੀ ਜਿਹੀ ਛੋਟੀ ਜਿਹੀ ਜੋ ਆਵਾਜ਼ ਹੁੰਦੀ, ਗੱਲ ਕੀਤੀ ਹੈ। ਹੁਣ ਜੇ ਦੋ ਪਾਇਲਟ ਉਡਾਉਣ ਦੇ ਜਿਹੜੇ ਕਾਕਪਿਟ 'ਚ ਹੁੰਦੇ, ਉਹਨਾਂ ਦੀ ਆਪਸ ਦੀ ਤਾਲਮੇਲ ਹੋਣਾ ਬਹੁਤ ਜ਼ਰੂਰੀ ਹੈ। ਸੋ ਉਹਨਾਂ ਦੀ ਵੀ ਜੋ ਐਕਸ਼ਨ ਦੇ ਵਿੱਚ ਉਹ ਕਾਕਪਿਟ ਵੌਇਸ ਰਿਕਾਰਡਰ ਦੱਸਦਾ ਹੈ। ਸੋ ਜਿੱਦਾਂ ਹੁਣ ਤੁਸੀਂ ਐਕਸ਼ਨ ਦੇ ਬਾਰੇ ਪੁੱਛਣਾ ਚਾਹ ਰਹੇ ਹੋ, ਹੁਣ ਇਹ ਦੋ ਹੀ ਚੀਜ਼ਾਂ ਹੈਗੀਆਂ, ਇਹ ਦੋ ਜਾਂ ਤਿੰਨ ਚੀਜ਼ਾਂ ਹੁੰਦੀਆਂ ਕਿ ਕੋਈ ਐਕਸੀਡੈਂਟ ਹੁੰਦਾ। One is a technical side. Technical side ਤਾਂ ਗੱਲਾਂ ਜਦੋਂ ਤੁਸੀਂ ਲੈ ਲਓ, it could be anything related to you know engine engine ਬੰਦ ਹੋਣਾ, ਕਿਉਂ ਬੰਦ ਹੋਣਾ, ਕਈ ਚੀਜ਼ਾਂ ਹੁੰਦੀਆਂ। ਹੁਣ ਤੁਸੀਂ ਬਰਡ ਹਿੱਟ ਦੇ ਬਾਰੇ ਸੋਚਦੇ, ਬਰਡ ਹਿੱਟ ਦਾ ਮਤਲਬ ਕਿ ਉਹੀ ਹੈ ਕਿ ਕੋਈ ਚੀਜ਼, ਕੋਈ ਫੋਰਨ ਆਬਜੈਕਟ ਆ ਗਏ ਤੁਹਾਡੇ ਜੇ ਇੰਜਨ ਦੇ ਵਿੱਚ ਪੂਰੀ ਬਰਡ ਸਕ ਇਨ ਹੋ ਜਾਏ, ਉਹ ਇੱਕ ਤਰ੍ਹਾਂ ਨੂੰ ਇੰਜਨ ਨੂੰ ਚੋਕ ਕਰ ਦਿੰਦਾ, ਤਾਂ ਇੰਜਨ ਨੇ ਬੰਦ ਹੋ ਜਾਣਾ। ਕਈ ਵਾਰੀ ਡੈਮੇਜ ਹੋ ਜਾਂਦਾ, ਕਈ ਵਾਰੀ ਬੰਦ ਹੋ ਜਾਂਦਾ ਹੈਗਾ। ਸੋ ਇਹ ਚੀਜ਼ਾਂ ਹੁੰਦੀਆਂ। ਬਾਕੀ ਜਿਹਨੂੰ ਦੱਸੋ ਇੰਜਨ ਹੈ ਆਫਟਰ ਆਲ।
ਇਹਦੇ ਵਿੱਚ ਸਰ ਇਹ ਵੀ ਚਰਚਾ ਹੁਣ ਹੋ ਰਹੀ ਹੈ ਕਿ ਜਹਾਜ਼ ਦੇ ਵਿੱਚ ਦੋ ਇੰਜਨ ਹੁੰਦੇ ਨੇ, ਇਹ ਜਦੋਂ ਕੱਲ੍ਹ ਜਹਾਜ਼ ਡਿੱਗਿਆ ਫਿਰ ਇਹ ਦੋਵੇਂ ਇੰਜਨ ਫੇਲ ਹੋ ਗਏ ਹੋਣਗੇ ਇਹਦੇ?
ਉਹੀ ਤਾਂ ਦੱਸ ਰਿਹਾ ਨਾ ਜੀ, ਇਹ ਚੀਜ਼ ਹਾਲੇ ਪਤਾ ਲੱਗਣੀ। ਮੈਂ ਦੋਏ ਦੋਏ ਫਲਾਈਂਗ ਪਾਸੇ ਵੀ ਜਾਣਾ ਕਿ ਜੋ ਦੱਸਿਆ ਹੈਗਾ, ਦੋਏ ਜਿਹੜੀਆਂ ਨਾ ਜਿੱਦਾਂ ਡਿੱਗਿਆ ਹੈਗਾ ਕਰਕੇ, ਇਹ ਟਵਿਨ ਇੰਜਨ ਦਾ ਮਤਲਬ ਹੀ ਇਸੀ ਕਰਕੇ ਹੈ, they are so made, ਇੰਨਾ ਪਾਵਰਫੁਲ ਹੈ that if one engine fails, the aircraft can can get you know after a critical stage, ਜਿਹੜੇ ਟੇਕ ਆਫ ਕਰ ਰਿਹਾ ਹੈ, ਜਿੱਦਾਂ ਜਾਂ ਤਾਂ ਉਹਨੇ ਅਬੈਂਡਨ ਟੇਕ ਆਫ ਕਰਤਾ, ਅਬੈਂਡਨ ਟੇਕ ਆਫ ਵੀ ਨਹੀਂ, ਇੰਜਨ ਕੋਈ ਖਰਾਬ ਹੈ ਵੀ ਮੈਂ ਟੇਕ ਆਫ ਹੀ ਨਹੀਂ ਕਰ ਸਕਦਾ, then the runway length is available. Pilot ਨੂੰ ਉਹਨੂੰ ਪਾਵਰ ਬੰਦ ਕੀਤਾ ਨਾ, ਕਾਫੀ ਜੇ ਅਖੀਰ ਤੇ ਜਾ ਕੇ ਰੁਕ ਜਾਊਗਾ ਸੇਫ, ਓਕੇ। ਬਟ ਜੇ ਤੁਹਾਡੀ ਸਪੀਡ ਇੰਨੀ ਵੱਧ ਗਈ ਹੈ ਇੰਜਨ ਤੇ, ਉਸ ਤੋਂ ਬਾਅਦ ਜੇ ਫੇਲਰ ਹੋਵੇ ਤਾਂ ਏਅਰਕ੍ਰਾਫਟ can get airborne.
ਐਂਡ ਇੱਕ ਇੰਜਨ ਦੇ ਉੱਤੇ ਵੀ ਸੇਫਲੀ ਚੱਕਰ ਲਾ ਕੇ ਸਾਰੇ ਪੈਸੇਂਜਰ ਵਾਪਸ ਆ ਸਕਦੇ। ਟਵਿਨ ਇੰਜਨ ਦਾ ਮਤਲਬ ਹੀ ਇਹੀ ਹੈ, ਦੋ ਇੰਜਨ ਦਾ ਮਤਲਬ ਉਹ the way they are constructed ਕਿ ਦੋ ਇਕੱਠੇ ਫੇਲ ਹੋਣੇ ਆਰ ਜਿਹੜੇ ਮੈਨੂਫੈਕਚਰਸ ਨੈਕਸਟ ਟੂ ਇੰਪੋਸੀਬਲ ਵਾਲੀਆਂ ਗੱਲਾਂ ਇਹ ਚੀਜ਼ਾਂ।
ਕਹੀ ਜਾਂਦੀ ਨਾ, ਪਿਛਲੇ ਕਈ ਦਿਨਾਂ ਤੋਂ, ਕਈ ਚਿਰਾਂ ਤੋਂ ਨਾ Air India ਦੀਆਂ ਸ਼ਿਕਾਇਤਾਂ ਬਹੁਤ ਸੀਗੀਆਂ, ਬਹੁਤ ਲੋਕ ਖੱਜਲ ਬਹੁਤ ਹੁੰਦੇ ਸੀਗੇ। ਕਈ ਜਗ੍ਹਾ ਦੇ ਉੱਪਰ ਕਹਿੰਦੇ ਵੀ ਉਹਨਾਂ ਦੀਆਂ ਸੁ- ਸੁੱਖ ਸਹੂਲਤਾਂ ਵਧੀਆ ਨਹੀਂ ਸੀ, ਕਿਤੇ ਲੇਟ ਆ ਜਾਂਦੀ, ਮਤਲਬ ਉਹਦਾ ਜਿਹੜਾ ਬਿਹੇਵੀਅਰ ਸੀਗਾ Air India ਦਾ, ਉਹ ਠੀਕ ਨਹੀਂ ਸੀਗਾ, ਨਾ ਇਹਨਾਂ ਦੇ ਜਹਾਜ਼ ਬਹੁਤੇ ਵਧੀਆ ਚੱਲਦੇ ਸੀਗੇ।
ਇਹ ਤੁਸੀਂ ਇਹ ਬਾਅਦ ਚ ਡਿਸਕਸ ਕਰੀਏ, ਇਹ ਕੋਈ ਕਨੈਕਸ਼ਨ ਨਹੀਂ ਹੈ। Not that because I'm ex Air India, I'm you know I'm talking as to you like a pure professional in the cockpit. ਵਾਲੀ ਕਹਿੰਦੇ ਕਈ ਚੀਜ਼ਾਂ ਦੇ ਵਿੱਚ ਕੋਈ you know ਇੰਨੀਆਂ ਪੁੱਠੀਆਂ ਤੋਂ ਪੁੱਠੀਆਂ ਗੱਲਾਂ ਆਮ ਕਾਮਨ ਮੈਨ ਯੂਜ਼ ਕਰਿਆ। ਇਸ ਟਾਈਮ ਤੇ ਮੈਂ ਤੁਹਾਨੂੰ ਦੱਸਾਂ ਕਿ ਤਿੰਨ ਚੀਜ਼ਾਂ ਹੁੰਦੀਆਂ, ਜਾਂ ਜਾਂ ਉਹਦੇ ਵਿੱਚ ਕੋਈ mechanical failure of the engines or there could be an pilot error, and ਤੀਜੀ ਚੀਜ਼ ਹੈ ਕੋਈ ਕੋਈ ਸੈਬੋਟੇਜ ਜਾਂ ਸਮਥਿੰਗ ਜਾਂ ਟੈਰਰਿਸਟ ਕੋਈ ਜੋ ਐਕਟੀਵਿਟੀ ਹੋਵੇ। ਤਿੰਨ ਤਿੰਨ ਚੀਜ਼ਾਂ ਹੈਗੀਆਂ ਜਿਹੜੇ ਜ- ਦਾਇਰੇ ਦੇ ਵਿੱਚ ਕੋਈ ਐਕਸੀਡੈਂਟ ਹੁੰਦਾ ਹੈ। ਸੋ ਹੁਣ ਆਪਾਂ ਤਿੰਨੋਂ ਚੀਜ਼ਾਂ ਦੇ ਬਾਰੇ ਇੱਕ ਅੱਧੀ ਬਾਰੇ ਗੱਲ ਕਰਕੇ ਤੁਹਾਨੂੰ, ਤੁਹਾਡੀ ਦਰਸ਼ਕਾਂ ਨੂੰ ਮੈਂ ਸਮਝਾ ਸਕਦਾ। ਜੇ ਤੁਸੀਂ ਪਹਿਲਾਂ ਆਪਾਂ ਕਿਸ ਪਾਇਲਟ ਵਾਲੇ ਗੱਲ ਕਰੀਏ, ਉਹਦੇ ਬਾਰੇ ਕਰ ਸਕਦੇ ਹਾਂ। ਸੋ ਇੱਕ pilot error, after all pilot error word ਇਹ ਹੈਗਾ ਕਿ ਜਿੱਦਾਂ ਵਰਡ ਕਹੇ ਪਾਇਲਟ ਐਰਰ, ਕੋਈ ਦੇਖੋ, pilot is trained to do certain thing, but a human being ਹੈ, ਕੋਈ there could be some sequence of action ਜੇ ਉਹਨਾਂ ਦਾ ਜੇ ਟ੍ਰੇਨਿੰਗ ਦੇ ਨਾਲ ਉਲਟ ਫੁਲਟ ਹੋਵੇ, ਉਹ ਹਾਦਸਾ ਜਿੱਦਾਂ ਹੋਣਾ ਹੁੰਦਾ ਹੈ। ਪਰ ਉਹ ਕਾਹਤੇ ਹੁੰਦਾ? ਦੋਵਾਂ ਦਾ ਤਾਲਮੇਲ ਹੁੰਦਾ। ਕਿਸੇ ਨੇ ਕੁਝ ਕਹਿ ਰਿਹਾ, ਉਹਨੂੰ ਕਿਸ ਤਰੀਕੇ ਨਾਲ ਕਹਿ ਰਿਹਾ, ਯਾਨੀ ਕਿ ਉਹ ਕਹਿ ਰਿਹਾ ਕਿ ਅੰਡਰ ਕੈਰੇਜ ਨੂੰ ਅਪ ਕਰਨਾ, ਇੱਕ ਆਰਡਰ ਦੇ ਰਿਹਾ, ਦੂਜੇ ਦਾ ਕੰਮ ਹੈ ਕਿ ਉਹਨੂੰ ਐਕਚੁਅਲੀ ਅਪ ਕਰਨਾ। ਸੋ ਇਦਾਂ ਦਾ ਹੀ ਤਾਲਮੇਲ ਹੁੰਦਾ ਨੂੰ ਉਹ ਫਲਾਈਂਗ ਦੇ ਵਿੱਚ ਹੁੰਦਾ। ਇੱਕ ਉਹ ਮਿਸਟੇਕਸ ਕੋਈ ਹੋ ਸਕਦੀਆਂ ਗੱਲਾਂ, ਪਰ ਲਾਈਕ I said, ਉਹ ਸਾਰੀਆਂ ਚੀਜ਼ਾਂ ਬਾਅਦ 'ਚ ਸਾਹਮਣੇ ਆ ਜਾਣੀਆਂ।
ਫਿਲਹਾਲ ਇਹ ਆਪਾਂ ਇਹ ਕਹਿ ਸਕਦੇ ਹਾਂ ਵੀ ਓਵਰਆਲ ਮਤਲਬ ਵੀ ਟੈਕਨੀਕਲ ਇਸ਼ੂ ਹੀ ਜਹਾਜ਼ ਦੇ ਵਿੱਚ ਜਿਹੜਾ ਕਾਰਨ ਬਣਿਆ ਕਿ ਇਹ ਵੱਡਾ
ਨਹੀਂ ਨਹੀਂ, ਦੋਏ ਪਾਸੇ ਆ। ਮੈਂ ਮੈਂ ਦੋਏ ਪਾਸੇ ਵੀ ਦੋ ਗੱਲਾਂ ਦੱਸਦਾ ਦੱਸੂੰਗਾ ਤੁਹਾਨੂੰ, ਪਰ let us ਟੇਕ ਤੁਸੀਂ ਇੰਜਨ ਵੱਲੋਂ ਚਲੇ ਜਾਓ। ਹਾਂਜੀ, ਸਾਫ਼ ਪਤਾ ਲੱਗਿਆ ਜੇ ਪਾਵਰ ਹੁੰਦੀ ਤਾਂ ਜਹਾਜ਼ ਨੇ ਥੱਲੇ ਆਉਣਾ ਹੀ ਨਹੀਂ ਸੀਗਾ। ਆਬਵੀਅਸਲੀ ਉਹ ਤੋਂ ਲੱਗ ਰਿਹਾ ਕਿ ਪਾਵਰ ਲਾਸ, ਪਾਵਰ ਹੈ ਨਹੀਂ ਹੈ, ਔਰ is not giving you enough power to you know the aircraft to accelerate and maintain the height, maintain the lift ਜਿਹਨੂੰ ਕਹਿੰਦੇ ਪਏ ਆ। ਸੋ ਉਸ ਚੀਜ਼ਾਂ ਕਈ ਗੱਲਾਂ ਹੋ ਸਕਦੀਆਂ। ਕਈ ਵਾਰੀ ਬਰਡ ਹਿੱਟ ਦਾ ਸੁਣਿਆ ਹੁੰਦਾ ਹੋਊਗਾ ਕਿ ਬਰਡ ਕਰਕੇ ਇੰਜੈਸਟ ਹੋ ਗਿਆ ਕਿ ਇੰਜਨ ਬੰਦ ਹੋ ਗਿਆ, ਪਰ ਉਹ ਨਹੀਂ ਲੱਗਦਾ ਕਰਕੇ ਵੀ ਜਿੱਲੇ ਕੋਈ ਹਿੱਟ ਹੁੰਦੀ ਹੈ, ਲੋਕਾਂ ਨੇ ਦੇਖਿਆ ਹੁੰਦਾ, ਕੋਈ ਵੀਡੀਓ 'ਚ ਆ ਜਾਂਦਾ ਬਾਹਰਲੀਆਂ ਫੋਟੋਆਂ, ਔਰ ਜਿੱਦਾਂ ਵੀ ਇਹਦਾ ਇੰਜਨ ਬੰਦ ਹੁੰਦਾ ਤਾਂ ਪਿੱਛੋਂ ਬਲੈਕ ਸਮੋਕ ਸਮੋਕ ਨਿਕਲਦਾ। ਸੋ ਇਹੋ ਜਿਹੀ ਚੀਜ਼ ਕੋਈ ਨਹੀਂ ਹੋਈ। ਮੈਂ ਵੀ ਰੂਲ ਆਊਟ ਕਰਦਾ ਕਿ ਕੋਈ ਅ, ਇਹੋ ਜਿਹਾ ਕੋਈ ਅ, ਕਿ ਬਰਡ ਹਿੱਟ ਵਾਲੀ ਕੋਈ ਗੱਲ ਨਹੀਂ ਹੋਈ ਹੈ। ਦੂਜੀ ਗੱਲ ਹੈ, ਹੁਣ ਜਦੋਂ ਕਿ ਦੋਏ ਫਿਊਲ ਫਿਊਲ ਚ ਉਹਦੇ ਚ ਕੁਆਂਟੀਟੀ ਫਿਊਲ ਹੋਣਾ ਚਾਹੀਦਾ, ਫਿਊਲ ਕੋਈ ਬੰਦ ਹੋ ਜਾਵੇ। ਮਕੈਨੀਕਲੀ ਜੇ ਕੋਈ ਚੀਜ਼ ਇੱਕ ਇੰਜਨ ਹੋ ਸਕਦੀ, ਦੂਜੇ ਨੂੰ ਇਕੱਠੇ ਨਹੀਂ ਹੋ ਸਕਦੀ। ਪਰ ਜਦੋਂ ਹੁਣ ਇਕੱਠੇ ਕੋਈ ਫਿਊਲ ਸਿਸਟਮ ਦੇ ਵਿੱਚ ਦੋਵਾਂ ਦਾ ਫਿਊਲ ਹੀ ਬੰਦ ਹੀ ਹੋ ਗਿਆ, ਉਹ ਕਿਉਂ ਹੋਇਆ, ਕਾਤੇ ਹੋਇਆ? Yes, those technical things of the engine, both engine failure ਦੇ ਕਈ ਕਾਰਨ ਹੈਗੇ ਆ ਹੁਣੇ, ਪਰ ਲੱਗਦਾ ਜਾਣੀ ਕਿ ਦੋ ਇੰਜਨ ਦੋ ਇੰਜਨ ਗਏ ਆ, ਨਹੀਂ ਤੇ ਇੱਕ ਇੰਜਨ ਨੇ ਕਿਉਂ ਨਹੀਂ ਹੈ ਉੜ- ਉੜੀ ਜਾਣਾ ਸੀਗਾ। ਓਕੇ, ਸੋ ਇਹ ਇੰਜਨ ਦੀਆਂ ਗੱਲਾਂ, ਸੋ ਇਹ ਚੀਜ਼ਾਂ ਥੋੜਾ ਟਾਈਮ ਲੱਗੂਗਾ ਪਰ ਆ ਜਾਊਗੀਆਂ।
ਚੀਜ਼ਾਂ ਬਾਹਰ ਆ ਸਕਦੀਆਂ ਆ ਜਾਣਗੀਆਂ। ਠੀਕ ਹੈ ਔਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਡਿਟੇਲ ਦੇ ਵਿੱਚ ਸਾਰੀ ਜਾਣਕਾਰੀ ਦਿੱਤੀ। ਤਾਂ ਏਅਰ ਵਾਈਸ ਮਾਰਸ਼ਲ ਸਰਬਜੀਤ ਸਿੰਘ ਹੋਠੀ ਨੇ, ਇਹਨਾਂ ਦਾ Air India ਦੇ ਨਾਲ ਵੀ ਅ, ਤਜਰਬਾ ਰਿਹਾ, ਇਹ ਪਾਇਲਟ ਰਹੇ ਨੇ ਉਹਨਾਂ ਦੇ, ਤੇ ਇਹੀ ਚੀਜ਼ ਸਮਝਾ ਰਹੇ ਨੇ ਕਿ ਜਿਹੜਾ ਬਲੈਕ ਬਾਕਸ ਆ ਜਾਂ ਜਿਹੜਾ ਵੀ ਸੀ ਆਰ ਹੈਗਾ ਆ, ਉਹਦੇ ਵਿੱਚੋਂ ਚੀਜ਼ਾਂ ਬਹੁਤ ਸਾਰੀਆਂ ਨਿਕਲ ਕੇ ਬਾਹਰ ਆਉਣਗੀਆਂ ਕਿ ਇੱਕਦਮ ਦੋਵੇਂ ਇੰਜਨ ਬੰਦ ਹੋ ਗਏ, ਇਹਦਾ ਕਾਰਨ ਕੀ ਸੀਗਾ। ਇਹ ਜਦੋਂ ਤੱਕ ਬਲੈਕ ਬਾਕਸ ਦੇ ਵਿੱਚੋਂ ਚੀਜ਼ਾਂ ਨਹੀਂ ਨਿਕਲਣਗੀਆਂ, ਉਦੋਂ ਤੱਕ ਕੋਈ ਵੀ ਚੀਜ਼ ਕਹਿੰਦੇ ਕਹਿਣੀ ਅ, ਜਾਇਜ਼ ਨਹੀਂ ਗੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜੂਗਾ ਟੈਕਨੀਕਲ ਫਾਲਟ ਸੀਗਾ ਜਾਂ ਕੋਈ ਹੋਰ ਚੀਜ਼ ਸੀਗੀ। ਇਸ ਕਰਕੇ ਉਦੋਂ ਤੱਕ ਕਹਿੰਦੇ ਆ ਵੀ ਸਾਨੂੰ ਸਬਰ ਕਰਨਾ ਚਾਹੀਦਾ ਤੇ ਕੁਝ ਹੀ ਸਮੇਂ ਬਾਅਦ ਇਹ ਚੀਜ਼ਾਂ ਸਾਰੀਆਂ ਸਮਾਜ ਦੇ ਸਾਹਮਣੇ ਹੋਣਗੀਆਂ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.